ਆਇਆ ਸੀ ਰਿਸ਼ਤੇਦਾਰਾਂ ਦੇ ਘਰੇ, ਕਹਿੰਦਾ ਮੈਂ ਟਰੈਕਟਰ ਦੇਖਣਾ। ਕਿਵੇਂ ਚੱਲਦਾ ਟਰੈਕਟਰ? ਹਾਂ, ਉਹ ਵੀ ਖੜਾ ਟਰੈਕਟਰ। ਚਲਾਉਣਾ ਟਰੈਕਟਰ? ਚਲਾਏਂਗੇ ਤੂੰ ਟਰੈਕਟਰ ਸਾਹਿਬ? ਟਰੈਕਟਰ ਕਿਵੇਂ ਚਲਾਏਗਾ? ਚਲੋ। ਹਾਂ, ਕੀ ਹੈ? ਲਓ ਜੀ, ਸਾਹਿਬ ਕਹਿੰਦਾ ਮੈਂ ਡੈਡੂ ਟਰੈਕਟਰ ਤੇ ਬੈਠਣਾ। ਅਸੀਂ ਵੈਸੇ ਬਿਠਾਉਂਦੇ ਨਹੀਂ ਇਹਨੂੰ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅੱਜ ਚਲਾਓ ਚਲਾਓ। ਟਰੈਕਟਰ ਕਿਵੇਂ ਚੱਲਦਾ ਹੁੰਦਾ? ਐਂ ਚੱਲਦਾ ਹੁੰਦਾ। ਚਲੋ। ਹਾਂਜੀ, ਕੀ ਆ? ਹਾਂਜੀ, ਹਾਂ ਵੀ ਡੋਗੀ ਬੈਠਾ, ਡੋਗੀ ਵੀ ਆ ਗਿਆ ਤੇਰੇ ਕੋਲ। ਉਹ ਕਹਿੰਦਾ ਮੈਂ ਵੀ ਸਾਹਿਬ ਦੇ ਕੋਲ ਬੈਠਣਾ। ਆਵੇ ਬੈਠ ਗਿਆ, ਆਵੇ ਬੈਠ ਗਿਆ ਸਾਹਿਬ ਕੋਲ। ਚਲੋ ਆ ਜਾਓ ਫਿਰ ਚੱਲੀਏ, ਚੱਲੀਏ, ਚਲੋ ਚੱਲੀਏ। ਹਾਂਜੀ, ਲਾਓ ਜੀ ਚੌਪਹਰਾ ਸਾਹਿਬ ਦੀ ਹਾਜ਼ਰੀ, ਕਰੋ ਦਰਸ਼ਨ ਗੁਰੂ ਸਾਹਿਬ ਦੇ। ਚੌਪਹਰਾ ਸਾਹਿਬ ਦੀ ਹੋ ਗਈ ਸਮਾਪਤੀ। ਪ੍ਰਸ਼ਾਦ ਆਪਾਂ ਵਰਤਾਤਾ ਏ। ਕਰੋ ਦਰਸ਼ਨ ਤੁਸੀਂ ਵੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਐਤਵਾਰ ਨੂੰ ਲਾਉਣੇ ਹੁੰਦੇ ਆਪਾਂ ਚੌਪਹਰਾ ਸਾਹਿਬ। ਬਾਬਾ ਜੀ ਦਾ ਪ੍ਰਸ਼ਾਦ। ਵਾਹਿਗੁਰੂ ਵਾਹਿਗੁਰੂ। ਲਓ ਜੀ, ਸਾਹਿਬ ਕਹਿੰਦਾ ਮੈਂ ਕਾਟੋ ਫੜਨੀ ਹੈ। ਚੱਲ ਫੜ ਲਿਆ, ਉਹ ਫਿਰਦੀ, ਫੜ ਲੈ ਕਾਟੋ। ਕਿੱਥੇ ਐ? ਕਿੱਧਰ ਗਈ ਸਾਹਿਬ? ਹੋ ਫਿਰਦੀ, ਉਹ ਭੱਜ ਗਈ, ਭੱਜ ਗਈ। ਕਿੱਧਰ ਗਈ? ਹੋ ਬੈਠੀ, ਹੋ ਬੈਠੀ ਸਾਹਿਬ ਕਾਟੋ, ਹੋ ਵੇ ਬੈਠੀ। ਮਾਰ ਦੇ ਉਹਨੂੰ ਆਵਾਜ਼, ਮਾਰ ਕਾਟੋ ਨੂੰ। ਆ ਜਾ। ਕਿੱਥੇ ਗਈ? ਹੂੰ, ਕਿੱਥੇ ਗਈ? ਨਿੰਮ ਤੇ ਗਈ।
ਤਾਂ ਕਰੋ ਬੰਦ ਇਹਨੂੰ। ਪਹਿਲਾਂ ਛੱਡ ਲਈ, ਹੁਣ ਬੰਦ ਨਹੀਂ ਹੁੰਦੀ ਸਾਹਿਬ, ਹੁਣ ਬੰਦ ਨਹੀਂ ਹੁੰਦੀ। ਕਰ ਬੰਦ ਇਹਨੂੰ, ਬੰਦ ਕਰੋ, ਕਰੋ ਬੰਦ। ਹੋ ਗਈ ਬੰਦ, ਹੋ ਗਈ। ਪਹਿਲਾਂ ਛੱਡ ਲਈ, ਹੁਣ ਬੰਦ ਨਹੀਂ ਹੁੰਦੀ। ਬੰਦ ਕਰੀ, ਹੁਣ ਫੇਰ ਛੱਡਣੀ ਹੈ। ਨਿੱਕੇ ਨਿੱਕੇ ਪੰਗੇ ਬਹੁਤ ਲੈਣਾ ਤੂੰ ਸਾਹਿਬ, ਨਾਨਾ ਕੁੱਟੂ ਆ ਕੇ ਤੈਨੂੰ। ਬੰਦ ਕਰ ਦੋ। ਨਿਕਲਿਆ ਹੋਊਗਾ ਹੁਣ ਤਾਂ ਚਾਚਾ ਕਿ ਨਹੀਂ? ਨਾਲ ਉਹ ਦੂਜੇ ਪਾਸੇ ਜੜ ਵਾਲੇ ਪਾਸੋਂ ਕੱਢ ਮਿੱਟੀ। ਲਓ ਜੀ, ਮੀਂਹ ਪੈ ਗਿਆ ਤੇ ਇੱਕ ਪੌਦਾ ਹੋਰ ਲਾਉਣ ਲੱਗਿਆ ਅੱਜ, ਤੂਤ। ਬੂਟੇ ਜੜ 'ਚ ਖੜਾ ਹੀ ਹੈ ਨਾ ਚਾਚਾ ਜਾਵਾਂ। ਆਪਾਂ ਨਵੀਂ ਥਾਂ ਤੇ ਲਾ ਦਿੰਨੇ ਆ ਤੇ ਵਧੀਆ ਚੱਲ ਪੈਣਾ, ਇੱਥੇ ਕੋਈ ਫਾਇਦਾ ਨਹੀਂ ਸੀ ਇਹਦਾ।
ਆ ਡਾਣਾ ਦਬਾਈ ਜਾਂਦਾ ਮੈਨੂੰ ਇਹ।
ਹੂੰ, ਬਹੁਤ ਵੱਡਾ ਹੋ ਜਾਣਾ ਹੀ ਹੈ ਨਾ। ਬਾਹਲਾ ਚੌੜੇ ਦਾ ਟੋਏ ਦੀ ਚਾਚਾ ਲੋੜ ਹੀ ਨਹੀਂ ਯਾਰ, ਛੋਟਾ ਹੀ ਹੈ ਇਹ, ਨਿਕਲਿਆ ਆਊਗਾ।
ਛੋਟਾ ਨਹੀਂ, ਜੜ ਥੱਲੇ।
ਨਹੀਂ, ਉੱਤੋਂ ਦਾ ਸਾਰਾ ਫੁੱਟ ਦਾ ਤਾਂ ਹੈਗਾ ਇਹ ਇੱਕ।
ਮੈਨੂੰ ਨਹੀਂ ਪਤਾ, ਜੜ ਉੱਤੇ ਆ ਨਹੀਂ।
ਠੀਕ ਹੈ।
ਥੱਲੇ ਆ ਜੜ।
ਲਾ ਦੋ, ਲਾ ਦੋ। ਲਓ ਬਈ, ਸਾਹਿਬ ਨੇ ਬੂਟਾ ਲਾਤਾ। ਲਓ ਜੀ, ਭਾਈ ਸਾਹਿਬ ਸਿੰਘ ਨੇ ਪਹਿਲਾ ਬੂਟਾ ਲਾਤਾ ਆਪਣੀ ਜ਼ਿੰਦਗੀ 'ਚ, ਪਾਤਾ ਵਾਤਾਵਰਨ ਦੇ ਵਿੱਚ ਯੋਗਦਾਨ। ਵੈਰੀ ਗੁੱਡ। ਸਾਹਿਬ ਨੇ ਬੂਟਾ ਲਾਤਾ।
Oh my god.
ਬੂਟਾ ਲਾਤਾ ਸਾਹਿਬ ਨੇ।